ਮੈਂ ਕੋਈ ਇਹਦਾ ਲੋਕ ਵਿਖਾਵਾ ਨਹੀਂ ਸੀ ਕਰਨਾ ਚਾਹੁੰਦਾ, ਬਟ ਮੈਂ ਇਕੱਲਾ ਇੰਨਾ ਕੈਪੇਬਲ ਨਹੀਂ ਹੈਗਾ ਕਿ ਮੈਂ ਇਕੱਲਾ ਹੀ ਇਹਦਾ ਘਰ ਬਣਾਉਣਾ। ਹੋਰ ਵੀ ਚਲੋ ਬਥੇਰੇ ਸਾਥੀਆਂ ਨੇ ਸਾਥ ਦਿੱਤਾ ਕਿ ਇੱਕ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਤੇ ਆਪਾਂ ਕੀ ਕਰੀਏ ਯਾਰ, ਕੋਈ ਆਪਣਾ ਲੰਗਰ ਤੇ ਸਾਰੇ ਲਾਉਂਦੇ ਆ ਤੇ ਆਪਾਂ ਕੋਈ ਇਹੋ ਜਿਹਾ ਲੰਗਰ ਲਾਈਏ ਕਿ ਜਿਹਦੇ ਨਾਲ ਕਿਸੇ ਦਾ ਸਿਰ ਕੱਜਿਆ ਜਾ ਸਕੇ ਜਾਂ ਜਿਸ ਜਿਸ ਕਿਸੇ ਗਰੀਬ ਦੀ ਬਾਂਹ ਫੜੀ ਜਾ ਸਕੇ। ਇਹਦਾ ਲੋਕਾਂ ਦੇ ਸਹਿਯੋਗ ਦੇ ਨਾਲ ਅੱਗੇ ਇਹਨਾਂ ਦੀ ਕੰਧਾਂ ਜਿਹੜੀਆਂ ਖੜੀਆਂ ਹੋ ਗਈਆਂ ਵਾ, ਉਹ ਲੈਂਟਰ ਪੈਣ ਵਾਲਾ ਵਾ, ਸੀਮੈਂਟ ਤੇ ਰੇਤ ਦੀ ਜਿੰਨੀ ਵੀ ਭਾਵੇਂ ਮੈਂ ਆਪਣੇ ਫਰੈਂਡਸ ਨਾਲ ਗੱਲ ਕਰਕੇ ਜਾਂ ਪਿੰਡ ਵਾਸੀਆਂ ਨਾਲ ਗੱਲ ਕਰਕੇ ਹੁਣ ਇਹਦਾ ਲੈਂਟਰ ਵੀ ਪਾ ਦਿੱਤਾ ਜਾਊਗਾ। ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਪਿੰਡ ਬਲਸਚੰਦਰ ਦਾ ਮੈਂ ਰਹਿਣ ਵਾਲਾ ਵਾਂ ਤੇ ਅੱਜ ਬਹੁਤ ਹੀ ਮੈਨੂੰ ਖੁਸ਼ੀ ਹੋ ਰਹੀ ਆ ਕਿ ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਵੱਖ-ਵੱਖ ਆਪਣਾ ਧਾਰਮਿਕ ਅਦਾਰਿਆਂ ਵੱਲੋਂ ਲੰਗਰ ਲਗਾਏ ਜਾ ਰਹੇ ਆ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ। ਤੇ ਉਸੇ ਹੀ ਮਕਸਦ ਦੇ ਵਿੱਚ ਮੇਰੇ ਦਿਮਾਗ 'ਚ ਇਹ ਹੈ ਕਿ ਚਲੋ ਸਾਰੇ ਲੰਗਰ ਜੇ ਲਾ ਰਹੇ ਆ ਤੇ ਆਪਾਂ ਕੋਈ ਵੱਖਰਾ ਕੰਮ ਕਰ ਦਈਏ ਕਿ ਲੰਗਰ ਤੇ ਪਰਮਾਤਮਾ ਦੀ ਕਿਰਪਾ ਵਾ ਕਿ ਉਹ ਤੇ ਚਲੋ ਗੁਰੂ ਨਾਨਕ ਪਾਤਸ਼ਾਹ ਨੇ ਜੇ ਵੀਹ ਰੁਪਏ ਦਾ ਸ਼ੁਰੂ ਕੀਤਾ ਤਾਂ ਉਹ ਨਿਰੰਤਰ ਚੱਲਦਾ ਹੀ ਰਹਿਣਾ ਵਾ। ਬਟ ਮੈਨੂੰ ਇਹ ਹੁੰਦਾ ਕਿ ਮੈਂ ਕੁਝ ਅਲੱਗ ਕਰਾਂ ਤੇ ਜਿਹਦੇ ਨਾਲ ਆਪਣੀ ਬਾਣੀ 'ਚ ਵੀ ਲਿਖਿਆ ਵਾ ਕਿ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੁੰਦੀ ਆ। ਮੈਂ ਕੋਈ ਇਹਦਾ ਲੋਕ ਵਿਖਾਵਾ ਨਹੀਂ ਸੀ ਕਰਨਾ ਚਾਹੁੰਦਾ, ਬਟ ਮੈਂ ਇਕੱਲਾ ਇੰਨਾ ਕੈਪੇਬਲ ਨਹੀਂ ਹੈਗਾ ਕਿ ਮੈਂ ਇਕੱਲਾ ਹੀ ਇਹਦਾ ਘਰ ਬਣਾਉਣਾ। ਹੋਰ ਵੀ ਚਲੋ ਬਥੇਰੇ ਸਾਥੀਆਂ ਨੇ ਸਾਥ ਦਿੱਤਾ ਕਿ ਇੱਕ ਵੀਰ ਨੇ ਇਹਨੂੰ ਨੱਬੇ ਹਜ਼ਾਰ ਰੁਪਏ ਦਾ ਆਪਣਾ ਸਰੀਆ ਲੈ ਕੇ ਦਿੱਤਾ ਸੀਗਾ। ਤੇ ਮੈਂ ਇੱਧਰ ਆਪਣੇ ਜਦੋਂ ਖੇਤ ਜਾਂਦੇ ਸੀਗੇ ਤੇ ਮੈਂ ਦੇਖਦਾ ਸੀਗਾ ਕਿ ਯਾਰ ਇੰਨੀ ਠੰਡ ਆ ਤੇ ਆਪਣਾ ਕਿੱਦਾਂ ਇਹ ਵਿਚਾਰਾ ਆਪਣਾ ਰਹਿਣ ਬਸੇਰਾ ਕਰਦਾ ਹੋਊਗਾ। ਤੇ ਮੇਰੇ ਦਿਮਾਗ 'ਚ ਕਾਫੀ ਟਾਈਮ ਦਾ ਸੀਗਾ ਤੇ ਫਿਰ ਮੈਂ ਆਪਣੇ ਸੱਜਣ ਮਿੱਤਰਾਂ ਨਾਲ ਸਲਾਹ ਵੀ ਕੀਤੀ ਸੀਗੀ ਕਿ ਆਪਣਾ ਇਹ ਆ ਰਿਹਾ ਵਾ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਤੇ ਆਪਾਂ ਕੀ ਕਰੀਏ ਯਾਰ, ਕੋਈ ਆਪਣਾ ਲੰਗਰ ਤੇ ਸਾਰੇ ਲਾਉਂਦੇ ਆ ਤੇ ਆਪਾਂ ਕੋਈ ਇਹੋ ਜਿਹਾ ਲੰਗਰ ਲਾਈਏ ਕਿ ਜਿਹਦੇ ਨਾਲ ਕਿਸੇ ਦਾ ਸਿਰ ਕੱਜਿਆ ਜਾ ਸਕੇ ਜਾਂ ਜਿਸ ਜਿਸ ਕਿਸੇ ਗਰੀਬ ਦੀ ਬਾਂਹ ਫੜੀ ਜਾ ਸਕੇ। ਤੋ ਕੁਦਰਤੀ ਮੈਂ ਪਰਸੋਂ ਚੌਥ ਦੀ ਗੱਲ ਆ, ਫੇਰ ਇੱਕ ਦਿਨ ਲੰਘਿਆ ਤੇ ਇਹਨੇ ਫੇਰ ਮੇਰੀ ਗੱਡੀ ਨੂੰ ਰੋਕਿਆ ਤੇ ਮੈਨੂੰ ਕਹਿੰਦਾ ਕਿ ਸਾਡਾ ਗਰੀਬਾਂ ਦਾ ਵੀ ਸੋਚੋ ਕੁਝ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਵਾ ਤੇ ਆਪਾਂ ਉਸ ਦਿਨ ਨਗਦ ਰਾਸ਼ੀ ਵੀ ਦੇਵਾਂਗੇ ਤੇ ਪਲੱਸ ਇਹਦਾ ਲੋਕਾਂ ਦੇ ਸਹਿਯੋਗ ਦੇ ਨਾਲ ਅੱਗੇ ਅ, ਇਹਨਾਂ ਦੀ ਕੰਧਾਂ ਜਿਹੜੀਆਂ ਖੜੀਆਂ ਹੋ ਗਈਆਂ ਵਾ, ਹੁਣ ਲੈਂਟਰ ਪੈਣ ਵਾਲਾ ਵਾ। ਸੀਮੈਂਟ ਤੇ ਰੇਤ ਦੀ ਜਿ- ਜਿੰਨੀ ਵੀ ਆ ਭਾਵੇਂ ਅ, ਮੈਂ ਆਪਣੇ ਫਰੈਂਡਸ ਨਾਲ ਗੱਲ ਕਰਕੇ ਜਾਂ ਪਿੰਡ ਵਾ- ਵਾਸੀਆਂ ਨਾਲ ਗੱਲ ਕਰਕੇ ਹੁਣ ਇਹਦਾ ਲੈਂਟਰ ਵੀ ਪਾ ਦਿੱਤਾ ਜਾਊਗਾ।
ਪਰ ਸਰਪੰਚ ਸਾਹਿਬ, ਜਦੋਂ ਉਹਨਾਂ ਨੂੰ ਤੁਸੀਂ ਚੈੱਕ ਦੇ ਰਹੇ, ਭਾਵੁਕ ਜੇ ਹੋ ਗਏ, ਲੱਗਦਾ ਕਿ ਇੱਕ ਸੁਪਨਿਆਂ ਦਾ ਸੁਪਨਾ ਵੇਖਦਾ ਬੰਦਾ ਕਿ ਵੀ ਘਰ ਦੀ ਛੱਤ ਹੋਣੀ ਚਾਹੀਦੀ ਮੇਰੇ ਸਿਰ ਤੇ।
ਵੇਖੋ ਜੀ, ਅ, ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਆ। ਜਿੱਤੇ ਜਿੱਤੇ ਬੀਤਦੀ ਆ ਨਾ, ਪਤਾ ਉਹਨੂੰ ਹੁੰਦਾ ਵਾ, ਠੀਕ ਆ। ਜੇ ਕਿਸੇ ਦਾ ਕੋਈ ਜੇ ਜੇ ਤੇ ਜੇ ਕਿਸੇ ਦਾ ਕੋਈ ਚਲ ਜਾਂਦਾ ਤੇ ਉਹਨੂੰ ਪਤਾ ਹੁੰਦਾ ਕਿ ਮੇਰਾ ਜੀ ਚਲ ਗਿਆ ਵਾ, ਹਨਾ। ਇਹ ਰਹਿ ਰਹੇ ਆ ਤੇ ਇਹਨਾਂ ਦਾ ਦਰਦ ਮਹਿਸੂਸ ਇਦਾਂ ਕੀਤਾ ਜਾ ਸਕਦਾ ਕਿ ਇੱਕ ਦਿਨ ਮੈਂ ਮੋਟਰਸਾਈਕਲ ਤੇ ਮੈਨੂੰ ਸ਼ਹਿਰ ਜਾਣਾ ਪੈ ਗਿਆ ਤੇ ਮੇਰੇ ਦੰਦੋ ਦੜਕੇ ਵੱਜਣ ਲੱਗ ਪਏ ਕਿ ਇੰਨੀ ਠੰਡ ਸੀ, ਤੇ ਮੈਂ ਉਸ ਦਿਨ ਵੀ ਮੇਰੇ ਸ਼ਹਿਰ ਜਾ ਕੇ ਦਿਮਾਗ 'ਚ ਆਈ ਕਿ ਯਾਰ, ਆਪਾਂ ਇੱਥੋਂ ਤੱਕ ਮੋਟਰਸਾਈਕਲ ਤੇ ਆਏ ਆ ਤੇ ਆਪਾਂ ਨੂੰ ਇੰਨੀ ਠੰਡ ਲੱਗੀ ਹੈ ਤੇ ਉਹ ਵਿਚਾਰਾ ਇੱਕ ਤੱਪੜ ਦਾ ਇੱਕ ਝੌਂਪੜੀ ਬਣਾ ਕੇ ਰਹਿ ਰਿਹਾ ਤੇ ਉਹਦਾ ਕਿੱਦਾਂ ਗੁਜ਼ਾਰਾ ਆ ਰਿਹਾ ਹੋਊਗਾ। ਤੇ ਮੈਨੂੰ ਇਮੋਸ਼ਨਲੀ ਹੋ ਕੇ ਮੈਂ ਇਹੋ ਜਿਹੀਆਂ ਚੀਜ਼ਾਂ ਕਰਦਾ ਵਾਂ ਤੇ ਬਾਕੀ ਪਰਮਾਤਮਾ ਵੀ ਰਾਹ ਦਿਖਾਉਂਦਾ ਵਾ। ਇਹ ਕੋਈ ਆਪਣਾ ਤੈਅਸ਼ੁਦਾ ਚੀਜ਼ ਨਹੀਂ ਕੋਈ ਹੁੰਦੀ। ਹਾਂ, ਜੋ ਵੀ ਹੁੰਦਾ ਨਾ, ਇਹ ਪਰਮਾਤਮਾ ਦੀ ਰਹਿਮਤ ਦੇ ਨਾਲ, ਉਹਦੀ ਰਜ਼ਾ ਦੇ ਨਾਲ ਹੀ ਕੀਤਾ ਜਾ ਸਕਦਾ ਵਾ। ਚਲੋ, ਮੇਰੇ ਪਿੰਡ ਦੇ ਜਿਹੜੇ ਮਿੱਤਰ ਆ, ਮੇਰੇ ਸੱਜਣ ਆ, ਇਹ ਮੇਰੇ ਨਾਲ ਬਾਹਾਂ, ਮੇਰੀਆਂ ਬਾਹਾਂ ਨੇ, ਠੀਕ ਆ। ਇਹ ਮੇਰੇ ਨਾਲ ਖੜਦੇ ਆ, ਪਰਿਵਾਰ ਵਾਂਗੂ ਖੜਦੇ ਆ ਤੇ ਮੈਂ ਵੀ ਇਹਨਾਂ ਨੂੰ, ਮੈਂ ਹਰ ਇੱਕ ਕੋਈ ਵੀ ਫੰਕਸ਼ਨ ਹੁੰਦਾ, ਕੋਈ ਪ੍ਰੋਗਰਾਮ ਹੁੰਦਾ, ਮੈਂ ਇਹਨਾਂ ਦੇ ਵਿੱਚ ਆ ਕੇ ਹੀ ਮਨਾਉਂਦਾ ਵਾਂ।
ਸਰਪੰਚ ਸਾਹਿਬ, ਜਿੱਥੇ ਪਰਿਵਾਰ ਨੂੰ ਖੁਸ਼ੀ ਹੋ ਰਹੀ ਹੈ, ਤੁਹਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਮੈਨੂੰ ਤੇ ਉਸ ਦਿਨ ਖੁਸ਼ੀ ਹੋਊਗੀ ਜਿੱਦਣ ਲੈਂਟਰ ਇਹਦਾ ਪੈ ਗਿਆ ਤੇ ਜਿੱਦਣ ਆਪਾਂ ਜਾ ਕੇ ਉੱਥੇ ਪਕੌੜੇ ਪਕੌੜੇ ਖਾਵਾਂਗੇ, ਉਸ ਦਿਨ ਜ਼ਿਆਦਾ ਖੁਸ਼ੀ ਹੋਊਗੀ। ਤੇ ਅੱਜ ਤੇ ਆਪਾਂ ਇੱਕ ਸਿਰਫ ਨੀਂਹ ਰੱਖੀ ਆ ਤੇ ਕੋਈ ਨਹੀਂ, ਹੁਣ ਇਹਨੂੰ ਮੁਕੰਮਲ ਕਰਕੇ ਫਿਰ ਤੁਹਾਨੂੰ ਸੱਦਾਂਗੇ ਕਿ ਆਓ, ਬਣਾਤਾ ਜੀ ਹੁਣ। ਠੀਕ ਹੈ ਜੀ, ਹਾਂਜੀ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ, ਕਿਹੜਾ ਪਿੰਡ ਆ,
ਮੇਰਾ ਪਿੰਡ ਬਲਸਕੰਦਰ ਜਨਾਬ ਤੇ ਨਾਮ ਰਿੰਕੂ ਹੈ ਜੀ।
ਕੀ ਨਾਮ ਹੈ ਤੁਹਾਡਾ? ਰਿੰਕੂ ਜੀ, ਕੀ ਹੋਇਆ ਸਰਪੰਚ ਸਾਹਿਬ ਪਹੁੰਚੇ ਇੱਥੇ ਜੀ ਤੁਹਾਡੇ?
ਅੱਜ ਮਹਾਰਾਜ ਦਾ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਹਾਰਾਜ, ਤੇ ਉਹਨਾਂ ਦੀ ਖੁਸ਼ੀ 'ਚ ਉਹਨਾਂ ਨੇ ਨਾਲੇ ਤੇ ਸਾਨੂੰ ਇੱਥੇ ਬੱਚਿਆਂ ਦੇ ਲੰਗਰ ਪਾਣੀ ਲਾਏ ਨੇ, ਤੇ ਨਾਲੇ ਮੇਰਾ ਇਸ ਕੁੱਲੀ 'ਚ ਰਹਿ ਰਿਹਾ ਸੀ ਮੈਂ, ਤੇ ਉਹਨਾਂ ਨੇ ਜਦੋਂ ਲੰਘਣਾ ਤੇ ਉਦੋਂ ਹੀ ਆਂਦੇ ਸੀ ਵੀ ਕੋਈ ਨਹੀਂ, ਟਾਈਮ ਆ ਰਿਹਾ ਲਾਗੇ ਤੇ ਤੇਰਾ ਸੋਚਦੇ ਹਾਂ ਕੁਛ।
ਜੀ। ਹੂੰ ਹੂੰ ਹੂੰ
ਠੀਕ ਹੈ ਜੀ। ਤੇ ਅੱਜ ਕੋਈ ਕਹਿੰਦੇ ਨੇ ਵੀ ਨਾਲੇ ਗੁਪਤ ਕੋਈ ਦਾਨ ਵੀ ਦਿੱਤਾ ਉਹਨਾਂ ਨੇ, ਤੇ ਨਾਲੇ ਕਹਿ ਰਹੇ ਵੀ ਤੈਨੂੰ ਕੋਈ ਗੱਲ ਨਹੀਂ, ਹੁਣ ਤੈਨੂੰ ਕੋਠੇ ਛੱਤ ਥੱਲੇ ਤੈਨੂੰ ਵੜ ਦਾਂਗੇ।
ਹੂੰ ਲੱਗਦਾ ਕਿ ਇੱਕ ਬੰਦੇ ਦਾ ਜਦੋਂ ਪਰਿਵਾਰ ਵੱਧ ਜਾਂਦਾ ਤੇ ਇੱਕ ਸੁਪਨਾ ਹੁੰਦਾ ਕਿ ਮੇਰੇ ਘਰ ਦੀ ਛੱਤ ਹੋਣੀ ਚਾਹੀਦੀ ਆ, ਤਾਂ ਛੱਤ ਹੁਣ ਸੁਪਨਾ ਪੂਰਾ ਹੁੰਦਾ ਜਾ ਰਿਹਾ।
ਹਾਂਜੀ ਹਾਂਜੀ, ਮੇਰਾ ਸੁਪਨਾ ਜੀ ਹੁਣ ਪੂਰਾ ਹੁੰਦਾ ਜਾ ਰਿਹਾ ਜੀ,
ਲੱਗਦਾ ਕਿ ਇੰਨੀ ਕੜਾਕੇ ਦੀ ਠੰਡ ਪਈ, ਇਸੇ ਕੁੱਲੀ 'ਚ ਕੱਟੀ ਫਿਰ ਕੀ ਮਹਿਸੂਸ ਹੁੰਦਾ ਸੀ
ਇਸੇ 'ਚ ਕੱਟੀ ਜੀ। ਚਲੋ ਗੁਰੂ ਪਾਤਸ਼ਾਹ ਦਾ ਨਾਨਕ ਦਾ ਨਾਂ ਲੈ ਕੇ ਤੇ ਬੈਠੇ ਰਹੀਦਾ ਸੀ ਵੀ ਕੋਈ ਗੱਲ ਨਹੀਂ, ਕੋਈ
ਕਿ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ?
ਆਪੇ ਕੋਈ ਨਾ ਕੋਈ ਮਹਾਰਾਜ ਦਾ ਕੋਈ ਮੰਨਣ ਵਾਲੇ ਬੜੇ ਬੈਠੇ ਨੇ ਜਿਨ੍ਹਾਂ ਜਿਨ੍ਹਾਂ ਨੇ ਹੈਲਪ ਕਰ ਰਹੇ ਨੇ ਆਪਣੀ।
ਕੀ ਕੰਮ ਕੀ ਕਰਦੇ ਤੁਸੀਂ?
ਮੇਰਾ ਦਿਹਾੜੀ ਧੱਪੇ ਦਾ ਵੀ ਹੈ, ਢੋਲ ਢੋਲ ਢਮੱਕੇ ਦਾ ਵੀ ਕਰੀਦਾ ਕੰਮ।
ਕਹਿੰਦੇ ਕਈ ਦਿਨ ਤੇ ਇਦਾਂ ਦੇ ਵੇਖੇ ਕਿ ਭੁੱਖੇ ਸੌਂਦੇ ਸੀ।
ਹਾਂਜੀ ਹਾਂਜੀ ਮਹਾਰਾਜ, ਚਲੋ ਕੋਈ ਨਹੀਂ ਜੀ।
ਅ- ਅੱਜ ਕਿੰਨੀ ਖੁਸ਼ੀ ਹੋ ਰਹੀ?
ਅੱਜ ਵਧੀਆ ਜੀ, ਬਾਬਾ ਦੀਪ ਸਿੰਘ ਪਾਤਸ਼ਾਹ ਨੇ ਕੋਈ ਨਾ ਕੋਈ ਯੋਧੇ ਉੱਠੀ ਖਲੋਂਦੇ ਨੇ, ਤੁਹਾਨੂੰ ਪਤਾ ਹੀ ਹੈ ਜੀ।
ਹਾਂ, ਕਿ ਮਿਹਰ ਹੋ ਗਈ।
ਹਾਂਜੀ, ਮਿਹਰ ਹੋ ਗਈ ਜੀ।
ਕਿੰਨੀ ਕੁ ਖੁਸ਼ੀ ਅੱਜ ਮਹਿਸੂਸ ਕਰ ਰਹੇ ਜੀ?
ਨਹੀਂ ਜੀ, ਬਹੁਤ ਖੁਸ਼ੀ ਹੈ ਮਹਾਰਾਜ।
ਅੱਜ ਆਪਣਾ ਘਰ ਬਣਨ ਜਾ ਰਿਹਾ ਜੀ।
ਹਾਂਜੀ ਹਾਂਜੀ ਮਹਾਰਾਜ, ਬਹੁਤ ਖੁਸ਼ੀ ਹੈ ਮਹਾਰਾਜ, ਬਹੁਤ ਧੰਨਵਾਦ ਹੈ ਪਾਤਸ਼ਾਹ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ, ਕਿਹੜਾ ਪਿੰਡ ਆ?
ਹਮ, ਪਿੰਡ ਬਲਸਕੰਦਰ ਜੀ।
ਕੀ ਨਾਮ ਹੈ ਜੀ?
ਸੁਖਪ੍ਰੀਤ ਕੌਰ।
ਕੀ ਕਹਿਣਾ ਚਾਹੋਗੇ, ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਪਰ ਐਡਾ ਵੱਡਾ ਤੋਹਫਾ ਮਿਲਿਆ ਇੱਕ ਤੁਹਾਨੂੰ?
ਹਾਂਜੀ ਹਾਂਜੀ ਮੈਂ ਤੇ ਇਹ ਕਹਿਣਾ ਚਾਹੂੰਗੀ ਵੀ ਬਹੁਤ ਬਹੁਤ ਧੰਨਵਾਦ ਮਤਲਬ ਸਰਪੰਚ ਸਾਹਿਬ ਦੇ, ਜਿਨ੍ਹਾਂ ਨੇ ਗਰੀਬਾਂ ਦਾ ਬਹੁਤ ਸੋਚਿਆ।
ਹੂੰ ਹੂੰ
ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਗਰੀਬਾਂ ਦੀ ਸੁਣੀ, ਜਿਹੜੇ ਇਹਨਾਂ ਨੂੰ ਸਰਪੰਚ ਸਾਹਿਬ ਨੂੰ ਸਾਡੇ ਕੋਲ ਭੇਜਿਆ ਸਾਡੀ ਮਦਦ ਵਾਸਤੇ।
ਹੂੰ ਹੂੰ। ਲੱਗਦਾ ਕਿ ਕੜਾਕੇ ਦੀ ਠੰਡ ਬੜੀ ਸੀ?
ਬੜੀ ਮਹਾਰਾਜ, ਤੁਹਾਨੂੰ ਪਤਾ ਹੀ ਆ ਫਿਰ।
ਕਿੰਨੀ ਮੁਸ਼ਕਲ ਹੁੰਦੀ ਸੀ?
ਬਹੁਤ ਮੁਸ਼ਕਲ ਆ ਸੌਣ ਦੀ, ਕੋਈ ਭੈਣ ਭਰਾ ਆ ਜਾਏ ਤੇ ਤਾਂ ਵੀ ਮੁਸ਼ਕਲ ਹੋ ਜਾਂਦੀ ਹੈ, ਤੇ ਮੀਂਹ ਬਾਰਿਸ਼ ਹਨੇਰੀ ਆ ਜਾਏ ਤੇ ਤਾਂ ਵੀ ਮੁਸ਼ਕਲ ਹੋ ਜਾਂਦੀ ਹੈ।
ਹੂੰ ਹੂੰ ਕਹਿੰਦੇ ਬੱਚੇ ਵੀ ਹਨੇਰੇ ਦੇ ਵਿੱਚ ਪੜ੍ਹਦੇ ਸੀ?
ਹਾਂਜੀ, ਤੇ ਉਹ ਬਿਜਲੀ ਵੀ ਜਦੋਂ ਬੱਤੀ ਤੁਰ ਜਾਂਦੀ ਤੇ ਉਦੋਂ ਵੀ ਪਰੇਸ਼ਾਨੀ ਆਉਂਦੀ ਹੈ ਵੀ ਘਰ ਹੁਣ ਹੋਵੇ ਆਪਣਾ ਤੇ ਸੌ ਇਨਵੇਟਰ ਲਾ ਲਓ, ਕੁਛ ਲਾ ਲਓ ਤੇ ਲਾਈਟ ਹੋ ਜਾਂਦੀ ਹੈ।
ਹੂੰ ਤਾਂ ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਅੱਜ ਬਹੁਤ ਖੁਸ਼ੀ ਹੋ ਰਹੀ ਹੈ।
ਲੱਗਦਾ ਕਿ
ਐਦਾਂ ਹੁੰਦਾ ਵੀ ਜਿੱਦਾਂ ਹੁਣ ਸਾਡਾ ਘਰ ਹੀ ਬਣ ਜੂਗਾ।
ਘਰ ਬਣ ਜਾਊਗਾ ਜੀ।
ਹਾਂਜੀ ਮਹਾਰਾਜ, ਇਹਨਾਂ ਦਾ ਬਹੁਤ ਧੰਨਵਾਦ ਜੀ, ਜਿਹੜਾ ਸਾਡੇ ਬਾਰੇ ਸੋਚਣ ਡਏ ਨੇ ਤੇ ਸਾਡਾ ਉਹਨਾਂ ਸੋਚਿਆ ਹੈ ਤੇ ਸਾਨੂੰ ਉਹਨਾਂ ਨੇ ਗੱਲ ਨੂੰ ਲਾਇਆ ਹੈ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ।
ਹੂੰ ਹੂੰ ਜੀ।